ਸਰ, ਮੈਂ ਇੱਕ ਖਬਰ ਪੜ੍ਹੀ ਕਿ ਦੋ ਨੌਜਵਾਨ ਨਕਲੀ ਦੇਸੀ ਘਿਓ ਵੇਚਦੇ ਫੜੇ ਗਏ, ਇਹ ਪੂਰਾ ਮਾਮਲਾ ਕੀ ਹੈ?
ਦੇਖੋ ਸਰਬਜੀਤ, ਇਸ ਪੂਰੇ ਮਾਮਲੇ ਤੇ ਆਪਾਂ ਚਰਚਾ ਕਰੀਏ ਉਸ ਤੋਂ ਪਹਿਲਾਂ ਇਹ ਗੱਲ ਕਰਨੀ ਬਣਦੀ ਹੈ ਕਿ ਅੱਜ ਕੱਲ ਜੇ ਲੋਕ ਬਾਹਰ ਖਾਣਾ ਖਾਣ ਜਾ ਰਹੇ ਆ ਤਾਂ ਮੈਨੂੰ ਲੱਗਦਾ ਜਲਦਬਾਜ਼ੀ 'ਚ ਫੈਸਲਾ ਨਹੀਂ ਲੈਣਾ ਚਾਹੀਦਾ, ਬਹੁਤ ਸਤਰਕ ਹੋ ਕੇ ਫੈਸਲਾ ਲੈਣਾ ਚਾਹੀਦਾ। ਔਰ ਦੂਜੀ ਗੱਲ ਦੇਖੋ, ਕਿਸੇ ਜ਼ਮਾਨੇ ਕਿਹਾ ਜਾਂਦਾ ਸੀ ਕਿ ਬੰਦਾ ਹੀ ਬੰਦੇ ਦਾ ਦਾਰੂ, ਠੀਕ ਹੈ ਨਾ, ਬੰਦਾ ਬੰਦੇ ਦੀ ਇੱਜ਼ਤ ਬਚਾਉਂਦਾ, ਪਰ ਅੱਜ ਕੱਲ ਤਾਂ ਐ ਲੱਗਦਾ ਕਿ ਬੰਦਾ ਬੰਦੇ ਦਾ ਦੁਸ਼ਮਣ ਬਣਿਆ ਫਿਰਦਾ। ਉਹ ਚਾਹੁੰਦਾ ਕਿ ਮੈਨੂੰ ਭਾਵੇਂ ਥੋੜਾ ਜਿਹਾ ਮੁਨਾਫਾ ਮਿਲ ਜਾਵੇ, ਆ ਮੋਹਰਿਓ ਕਿਸ ਦੀ ਭਾਵੇਂ ਜਾਨ ਜਾਂਦੀ ਜਾਵੇ, ਮੈਨੂੰ ਕੀ। ਦੇਖੋ, ਆਪਾਂ ਥੋੜ੍ਹੇ ਦਿਨ ਪਹਿਲਾਂ ਖਬਰ ਪੇਸ਼ ਕੀਤੀ ਸੀਗੀ, ਨਵੇਂ ਸ਼ਹਿਰ ਤੋਂ ਵੀ ਖਬਰ ਪੇਸ਼ ਕੀਤੀ ਸੀਗੀ, ਫਿਰ ਆਪਾਂ ਇੱਕ ਬਿਹਾਰ ਦੀ ਖਬਰ ਵੀ ਲਾਈ ਸੀ ਕਿ ਮਿਲਾਵਟੀ ਜੂਸ ਜਿਹੜਾ ਪਿਲਾਇਆ ਜਾ ਰਿਹਾ ਸੀਗਾ। ਇੱਕ ਜਗ੍ਹਾ ਤਾਂ ਆਪਾਂ ਦੱਸਿਆ ਸੀਗਾ, ਬਿਹਾਰ ਦੀ ਖਬਰ ਸੀ ਗਾਜ਼ੀਆਬਾਦ ਦੀ, ਕਿ ਯੂਰਨ ਜਿਹੜਾ ਆ ਜੂਸ ਚ ਪਾ ਕੇ ਦਿੱਤਾ ਜਾ ਰਿਹਾ ਸੀਗਾ। ਫਿਰ ਪੇਠੇ ਵਾਲੀ ਖਬਰ ਆਪਾਂ ਦੋਨਾਂ ਨੇ ਇਕੱਠਿਆਂ ਨੇ ਸਾਂਝੀ ਕੀਤੀ ਆ। ਮਤਲਬ ਇੰਨੀ ਮਿਲਾਵਟ, ਚਲੋ ਜੇ ਆਪਾਂ ਜੂਸ ਦੀ ਗੱਲ ਕਰੀਏ, ਪੇਠੇ ਦੀ ਗੱਲ ਕਰੀਏ, ਲੋਕ ਰੋਜ਼ਾਨਾ ਜੂਸ ਨਹੀਂ ਪੀਂਦੇ, ਪੇਠਾ ਰੋਜ਼ਾਨਾ ਨਹੀਂ ਖਾਂਦੇ, ਲੇਕਿਨ ਜਿਹੜਾ ਦੇਸੀ ਘਿਓ ਹੈ ਸਰਬਜੀਤ, ਇਹ ਤਾਂ ਰੋਜ਼ਾਨਾ ਪੰਜਾਬ ਵਿੱਚ ਜਿਹੜਾ ਆ ਹਰ ਆਮ ਘਰਾਂ ਵਿੱਚ ਵਰਤੋਂ ਵਿੱਚ ਆਉਣ ਵਾਲੀ ਚੀਜ਼ ਹੈ। ਔਰ ਦੇਸੀ ਘਿਓ ਨੂੰ ਤਾਂ ਵੈਸੇ ਹੀ ਕਿਹਾ ਜਾਂਦਾ ਪੰਜਾਬ ਦੀ ਦੇਸੀ ਖੁਰਾਕ। ਹਰ ਇੱਕ ਬੰਦਾ ਟੌਰ ਨਾਲ, ਸ਼ਾਨ ਨਾਲ ਕਹਿੰਦਾ ਦੇਸੀ ਘਿਓ ਦਾ ਇੱਕ ਚਮਚਾ ਹੋਰ ਪਾ ਦੇ, ਭਾਵੇਂ ਦਾਲ 'ਚ ਪਾ ਦੇ, ਭਾਵੇਂ ਸਰ੍ਹੋਂ ਦੇ ਸਾਗ 'ਚ ਪਾ ਦੇ। ਕਹਾਵਤ ਵੀ ਬਣੀ ਆ, ਸਰਸੋਂ ਦਾ ਸਾਗ ਮੱਕੀ ਦੀ ਰੋਟੀ ਉੱਤੇ ਘੇ ਪਾ ਕੇ ਬੰਦੇ ਜਿੱਦਾਂ ਖਾਂਦੇ ਆ ਨਾ, ਇਹ ਜਿਹੜੀ ਕਹਾਵਤ ਆ ਇਹ ਪੂਰੀ ਦੁਨੀਆ 'ਚ ਪ੍ਰਚਲਿਤ ਆ ਪੰਜਾਬ ਨੂੰ ਲੈ ਕੇ। ਔਰ ਘਿਓ ਖਾਣ ਦੇ ਲੋਕ ਸ਼ੌਕੀਨ ਵੀ ਬਹੁਤ ਆ। ਕੁਝ ਲੋਕ ਤਾਂ ਦੁੱਧ 'ਚ ਵੀ ਪਾ ਕੇ ਘਿਓ ਪੀਂਦੇ ਆ ਕਿ ਜੀ ਪੇਟ ਸਾਫ਼ ਰਹੂਗਾ। ਕਈ ਗਲਾ ਖਰਾਬ ਹੋ ਜਾਊ ਉਹ 'ਚ ਵੀ, ਉਹ ਕਈ ਜੇ ਗਲਾ ਖਰਾਬ ਹੋ ਜਾਵੇ ਚਾਹ 'ਚ ਵੀ ਘਿਓ ਪਾ ਕੇ ਪੀ ਲੈਂਦੇ ਆ, ਰੋਟੀ 'ਚ ਪਾਉ ਰੋਟੀ ਦੇ ਉੱਤੇ ਲਾਉਂਦੇ ਆ, ਦਾਲਾਂ 'ਚ ਪਾਉਂਦੇ ਆ, ਸਬਜ਼ੀਆਂ 'ਚ ਵੀ ਕਈ ਪਾ ਲੈਂਦੇ ਆ, ਇਸ ਕਰਕੇ ਕਿ ਸਰੀਰ ਜਿਹੜਾ ਤਰਲ ਰਵੇ। ਪਰ ਹੁਣ ਜੇ ਇਹ ਖਬਰ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਦੀ ਕਰੀਏ ਕਿ ਦੇਸੀ ਘਿਓ ਵੀ ਮਿਲਾਵਟੀ ਆਉਣ ਲੱਗ ਪਿਆ, ਤਾਂ ਬੰਦਾ ਜਾਵੇ ਕਿੱਥੇ? ਜੂਸ ਤਾਂ ਚਲੋ ਬੰਦਾ ਕੱਲਾ ਪੀ ਲੈਂਦਾ, ਬਾਹਰੋਂ ਪੀਣ ਗਿਆ। ਪੇਠਾ ਬੰਦਾ ਕਹਿੰਦਾ ਕਿ ਚਲੋ ਇੱਕ ਅੱਧਾ ਪੀਸ ਖਾ ਲੈਂਦੇ ਆ। ਜਿਹੜਾ ਘੇ ਆ ਇਹ ਤਾਂ ਪੂਰੇ ਪਰਿਵਾਰ ਨੇ ਖਾਣਾ, ਮਤਲਬ ਪੂਰੇ ਪਰਿਵਾਰ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ, ਆਮ ਲੋਕਾਂ ਨਾਲ ਧਰੋਹ ਕਮਾਇਆ ਜਾ ਰਿਹਾ, ਧਾਂਦਲੀ ਕੀਤੀ ਜਾ ਰਹੀ ਆ, ਆਮ ਲੋਕਾਂ ਦੇ ਸਰੀਰ ਨੂੰ ਨਸ਼ਟ ਕਰਨ ਦੀ ਕੋਸ਼ਿਸ਼ ਹੈ। ਇਹ ਖਬਰ ਸਰ ਜੀ ਨਾਭੇ ਤੋਂ ਸਾਹਮਣੇ ਆ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਬਠਿੰਡੇ ਵਿਖੇ ਇੱਕ ਫੈਕਟਰੀ ਆ ਜੋ ਕਿ ਇਹ ਜਿਹੜਾ ਨਕਲੀ ਘਿਓ ਆ ਉਹਨੂੰ ਬਣਾਉਣ ਦਾ ਕੰਮ ਕਰਦੀ ਹੈ, ਕਿਉਂਕਿ ਦੋ ਨੌਜਵਾਨਾਂ ਨੂੰ ਨਾਭੇ ਵਿਖੇ ਫੜਿਆ ਗਿਆ। ਪਰ ਇਹਦੇ ਵਿੱਚ ਇੱਕ ਗੱਲ ਸਮਝਣ ਵਾਲੀ ਹੈ, ਇਹ ਕੋਈ ਇਹੋ ਜਿਹਾ ਘਿਓ ਨਹੀਂ ਕਿ ਕੋਈ ਮੰਨ ਲਓ ਬੰਦਾ ਕਹਿੰਦਾ ਹਲਕੀ ਕੁਆਲਿਟੀ ਆ, ਹਲਕੀ ਕੰਪਨੀ ਆ। ਇਹ ਕੀ ਕਰਦੇ ਸੀਗੇ, ਇੱਕ ਨੈਸਲੇ ਕੰਪਨੀ ਆ, ਬਹੁਤ ਪਪੂਲਰ ਕੰਪਨੀ ਆ ਲੋਕ ਇਸ ਨਾਮ ਤੋਂ ਜਾਣੂ ਨੇ, ਨੈਸਲੇ ਦੀ ਡੁਪਲੀਕੇਟ ਘੇ ਬਣਾਉਂਦੇ ਸੀਗੇ।
ਜੀ,
ਹੁਣ ਦੇਖੋ, ਫਸਟ ਕਾਪੀ ਸ਼ੂ ਤਾਂ ਸੁਣਿਆ, ਫਸਟ ਕਾਪੀ ਸ਼ਰਟ ਪੈਂਟ ਤਾਂ ਸੁਣਿਆ, ਫਸਟ ਕਾਪੀ ਬੈਲਟ ਤਾਂ ਸੁਣਿਆ, ਫਸਟ ਕਾਪੀ ਵਾਲਟ ਤਾਂ ਸੁਣਿਆ, ਇਹ ਫਸਟ ਕਾਪੀ ਘੇ ਬਣਾਈ ਜਾਂਦੀ ਸੀ। ਫਸਟ ਸੀ, ਸੈਕੰਡ ਸੀ ਕਿ ਉਸ ਤੋਂ ਵੀ ਥੱਲੜੀ ਕੁਆਲਿਟੀ ਕਿ ਉਹਦਾ ਕੈਮੀਕਲ ਸੀ, ਹਾਲੇ ਤੱਕ ਨਹੀਂ ਪਤਾ ਕਿਉਂਕਿ ਸੈਂਪਲ ਹੁਣ ਭਰੇ ਜਾਣਗੇ। ਤਾਂ ਹੁੰਦਾ ਕੀ ਹੈ, ਨਾਭੇ ਵਿਖੇ ਦੋ ਨੌਜਵਾਨ ਇੱਕ ਦੁਕਾਨਦਾਰ ਕੋਲ ਜਾਂਦੇ, ਕਹਿੰਦੇ ਜੀ ਅਸੀਂ ਨੈਸਲੇ ਦਾ ਘੇ ਵੇਚਣਾ।
ਹੁਣ ਉਹ ਕਹਿੰਦੇ ਜੀ ਮਾਰਕੀਟ ਵੈਲਿਊ ਤੇ ਐਮ ਆਰ ਪੀ ਛੇ ਸੌ ਦੇ ਆਸ-ਪਾਸ ਹੈ ਆ, ਵੀ ਆਪਾਂ ਹੋਲਸੇਲ ਪੰਜ ਸੌ ਤੀਹ ਚਾਲੀ ਰੁਪਏ ਚੱਕਦੇ ਆ। ਅੰਦਰ ਕਹਿੰਦਾ ਇਹ ਇਹਨਾਂ ਨੇ ਰੇਟ ਹੀ ਸ਼ੁਰੂ ਚਾਰ ਸੌ ਤੋਂ ਕੀਤਾ, ਫਿਰ ਡਿੱਗਦੇ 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 ਤਿੰਨ ਸੌ ਤੇ ਆ ਕੇ ਗੱਲਾਂ ਜਚਾਉਣ ਲੱਗ ਪਏ ਕਿ ਜੀ ਬਹੁਤ ਵਧੀਆ ਘੇ ਆ, ਜੋ ਸੁਣਨ ਵਿੱਚ ਆਇਆ। ਹਾਲਾਂਕਿ ਆਪਾਂ ਮੌਕੇ ਤੇ ਮੌਜੂਦ ਹਾਲਾਂਕਿ ਆਪਾਂ ਮੌਕੇ ਤੇ ਮੌਜੂਦ ਨਹੀਂ ਸੀਗੇ, ਲੇਕਿਨ ਸੁਣਨ ਵਿੱਚ ਇਹ ਹੈ ਕਿ ਗੱਲਾਂ ਜਚਾ ਕੇ ਕਰਦੇ ਸੀਗੇ ਕਿ ਜੀ ਸਾਨੂੰ ਕਿਤੋਂ ਘਾਟਾ ਪੈ ਗਿਆ ਜੀ, ਜਾਂ ਫਲਾਣੇ ਹੋਰ ਕਈ ਤਰਕ ਦਿੱਤੇ ਆ। ਉਸ ਤੋਂ ਬਾਅਦ ਦੁਕਾਨਦਾਰ ਨੂੰ ਸ਼ੱਕ ਪੈ ਜਾਂਦਾ ਕਿ ਮੈਨੂੰ ਇੰਨਾ ਸਸਤਾ ਨੈਸਲੇ ਦਾ ਘਿਓ ਕਿਉਂ ਦੇ ਰਿਹਾ ਤਿੰਨ ਸੌ ਦਾ ਸਿਰਫ, ਜਿਹਦੀ ਮਾਰਕੀਟ ਵੈਲਿਊ ਛੇ ਸੌ ਰੁਪਏ ਵੀ ਪੈ ਜਾਂਦੀ ਹੈ। ਤਾਂ ਉਹ ਉੱਥੋਂ ਦੇ ਵਪਾਰ ਮੰਡਲ ਨੂੰ ਸੱਦਦਾ, ਵਪਾਰ ਮੰਡਲ ਦੇ ਪ੍ਰਧਾਨ ਨੂੰ ਸੱਦਦਾ, ਇਹਨਾਂ ਨੂੰ ਹੋਲਡ ਕਰਕੇ ਕਿ ਕੋਈ ਨਹੀਂ, ਮੈਂ ਤੁਹਾਡੇ ਨਾਲ ਕਰਦਾ ਫੈਸਲਾ ਜੀ, ਸੱਤ ਪੇਟੀਆਂ ਸੀ ਇਹਨਾਂ ਕੋਲ, ਕੋਈ ਨਹੀਂ ਮੈਂ ਸਲਾਹ ਕਰਦਾ। ਵਪਾਰ ਮੰਡਲ ਦੇ ਪ੍ਰਧਾਨ ਨੂੰ ਬੁਲਾਇਆ ਜਾਂਦਾ ਔਰ ਜਿਹਦੇ ਕੋਲ ਨਾਭੇ ਵਿਖੇ ਨੈਸਲੇ ਦੀ ਏਜੰਸੀ ਸੀ, ਫਿਰ ਉਸ ਵਿਅਕਤੀ ਨੂੰ ਵੀ ਬੁਲਾਇਆ ਜਾਂਦਾ। ਉਸ ਤੋਂ ਬਾਅਦ ਗੱਲ ਦੀ ਪੁਸ਼ਟੀ ਹੁੰਦੀ ਆ ਹੌਲੀ ਹੌਲੀ ਕਿ ਇਹ ਇਹਨਾਂ ਨੇ ਕਿਤੇ ਮਾਲ ਥੋਕ ਚੋਂ ਨਹੀਂ ਚੱਕਿਆ ਜਾਂ ਹੋਲਸੇਲ 'ਚ ਨਹੀਂ ਵੇਚ ਰਹੇ, ਇਹ ਜਿਹੜਾ ਪ੍ਰੋਡਕਟ ਆ ਦੇਸੀ ਘਿਓ ਆ, ਇਹੀ ਨਕਲੀ ਹੈ। ਔਰ ਇਹਨਾਂ ਕੋਲੋਂ ਛਿਆਨਵੇਂ ਡੱਬੇ ਜਿਹੜੇ ਨਕਲੀ ਘੇ ਦੇ ਬਰਾਮਦ ਹੋਏ ਆ, ਮਤਲਬ ਛਿਆਨਵੇਂ ਘਰਾਂ 'ਚ ਇਹ ਡੱਬੇ ਜਾਣੇ ਸੀਗੇ ਔਰ ਛਿਆਨਵੇਂ ਪਰਿਵਾਰਾਂ ਦੀ ਸਿਹਤ ਨਾਲ ਖਿਲਵਾੜ ਹੋਣਾ ਸੀ। ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਤਿੰਨ ਪੇਟੀਆਂ ਪਹਿਲਾਂ ਵੇਚ ਚੁੱਕੇ ਆ, ਮਤਲਬ ਤਿੰਨ ਪੇਟੀਆਂ ਆਲਰੇਡੀ ਵੇਚ ਚੁੱਕੇ ਆ ਔਰ ਇੱਕ ਪੇਟੀ ਦੱਸਿਆ ਜਾ ਰਿਹਾ ਕਿ ਸੋਲਾਂ ਦੇ ਆਸ-ਪਾਸ ਡੱਬੇ ਹੁੰਦੇ ਆ। ਔਰ ਇਸ ਤੋਂ ਪਹਿਲਾਂ ਇਹ ਆਪ ਮੰਨਦੇ ਆ ਜਿਹੜੇ ਦੋ ਦੋਸ਼ੀ ਫੜੇ ਗਏ ਆ ਕਿ ਇਸ ਤੋਂ ਪਹਿਲਾਂ ਦੋ ਗੇੜੇ ਲਾ ਚੁੱਕੇ ਆ ਇਹ। ਤਾਂ ਮਤਲਬ ਤੁਸੀਂ ਇਹ ਦੇਖੋ ਕਿ ਆਮ ਬੰਦੇ ਦੀ ਸਿਹਤ ਨਾਲ ਕਿੰਨਾ ਖਿਲਵਾੜ। ਔਰ ਇੱਕ ਗੱਲ ਸੋਚਣ ਵਾਲੀ ਹੋ ਰਿਹਾ, ਇਹਨਾਂ ਨੇ ਜੇ ਤਿੰਨ ਸੌ ਰੁਪਇਆ ਸੇਲ ਪ੍ਰਾਈਸ ਰੱਖਿਆ ਕਿ ਤਿੰਨ ਸੌ ਚ ਵੇਚਾਂਗੇ, ਇਹਦਾ ਮਤਲਬ ਇਹਨਾਂ ਨੂੰ ਡੇਢ ਦੋ ਸੌ ਚ ਡੱਬਾ ਮਿਲਦਾ ਹੋਣਾ, ਕਿਉਂਕਿ ਜਿਹੜੀ ਜਿਹੜੀ ਸਹੀ ਕੁਆਲਿਟੀ ਆ ਉਹ ਤਾਂ ਚਾਰ ਪੰਜ ਸੌ ਤੱਕ ਚਲੇ ਹੀ ਜਾਂਦਾ ਆ, ਪ੍ਰੋਡਕਸ਼ਨ ਦੀ ਵੈਲਿਊ ਚਲੇ ਜਾਂਦੀ ਆ।
ਜੀ। ਜੀ।
ਜੇ ਇਹਨਾਂ ਨੂੰ ਡੇਢ ਸੌ ਵਿੱਚ ਅਗਲੇ ਡੱਬਾ ਵੇਚ ਰਿਹਾ ਤਾਂ ਡੱਬਾ ਬਣਾਉਣ ਦੀ ਕੋਸਟ ਪਾ ਲਈਏ, ਉਹਦੇ ਉੱਤੇ ਜਿਹੜੇ ਰੈਪਿੰਗ ਹੁੰਦੀ ਉਹਦੀ ਕੋਸਟ ਪਾ ਲਈਏ, ਉਸ ਤੋਂ ਬਾਅਦ ਜਿਹੜੇ ਗੱਤੇ ਦੀ ਪੈਕਿੰਗ ਹੁੰਦੀ ਉਹਦੀ ਕੋਸਟ ਪਾ ਲਈਏ, ਸੌ ਦੀ ਤਾਂ ਉਹੀ ਬਣ ਜਾਣੀ ਆ। ਮਤਲਬ ਇਹਦਾ ਸੌ ਤਾਂ ਉਹੀ ਬਣ ਜਾਣੀ ਆ, ਪਰ ਫਿਰ ਇਹਦਾ ਮਤਲਬ ਆਪਾਂ ਧਿਆਨ ਨਾਲ ਸਮਝੀਏ ਕਿ ਡੱਬੇ ਅੰਦਰ ਜਿਹੜਾ ਘੇ ਆ ਉਹ ਤਾਂ ਫਿਰ ਸਿੱਧਾ ਕੈਮੀਕਲ ਹੀ ਹੋਣਾ। ਔਰ ਜਿਹੜੇ ਪਰਿਵਾਰਾਂ ਨੇ ਫਿਰ ਇਹ ਕੈਮੀਕਲ ਵਾਲਾ ਘੇ ਦੁੱਧ ਦੁੱਧ 'ਚ ਪਾ ਕੇ ਪੀਣਾ ਜਾਂ ਦਾਲ 'ਚ ਪਾ ਕੇ ਖਾਣਾ ਜਾਂ ਰੋਟੀ ਉੱਤੇ ਰੱਖ ਕੇ ਖਾਣਾ, ਉਹਨਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਆ, ਅੰਦਰੋਂ ਇਹ ਪਾੜਦਾ ਜਾਂਦਾ ਫਿਰ ਸਰੀਰ ਨੂੰ।
ਜੀ।
ਇਸੇ ਕਰਕੇ ਫਿਰ ਲੋਕਾਂ ਨੂੰ ਡਾਇਬਟੀਜ਼ ਹੁੰਦੀ ਆ, ਐਸਿਡਿਕ ਐਸਿਡ ਹੁੰਦਾ ਆ, ਇਸੇ ਕਰਕੇ ਲੋਕੀ ਐਸਿਡਿਕ ਹੁੰਦੇ ਜਾ ਰਹੇ ਆ। ਇਸੇ ਕਰਕੇ ਫਿਰ ਕਈ ਬੀਬੀਆਂ ਕਹਿੰਦੀਆਂ ਮੈਨੂੰ ਤਾਂ ਬਹੁਤ ਡਿਸਕੰਫਰਟਨੈਸ ਆ, ਝਰੋੜੀਆਂ ਜਿਹੀਆਂ ਉੱਠਦੀਆਂ, ਮਨ ਕਾਹਲਾ ਪੈਂਦਾ, ਚਿੱਤ ਘਾਉ ਮਾਉ ਕਰਦਾ, ਇਹ ਇਹਨਾਂ ਮਿਲਾਵਟੀਆਂ ਚੀਜ਼ਾਂ ਕਰਕੇ ਪੈਂਦਾ। ਔਰ ਫਿਰ ਕਈ ਵੇਲੇ ਹਾਰਟ ਅਟੈਕਸ ਵੀ ਆ ਜਾਂਦੇ ਆ ਔਰ ਬੰਦੇ ਨੂੰ ਸਮਝ ਨਹੀਂ ਲੱਗਦੀ, ਬੰਦਾ ਤਾਂ ਇਹੀ ਕਹਿੰਦਾ ਕਿ ਮੈਂ ਜੀ ਵਧੀਆ ਕੁਆਲਿਟੀ ਦਾ ਘੇ ਖਾਧਾ ਸੀ, ਮੈਂ ਤਾਂ ਫਿਰ ਹਾਰਟ ਅਟੈਕ ਆ ਗਿਆ।
ਜੀ।
ਕੋਲੇਸਟ੍ਰੋਲ ਵੀ ਇਸੇ ਕਰਕੇ ਵੱਧਦਾ। ਤਾਂ ਆਮ ਬੰਦੇ ਨੂੰ ਬਹੁਤ ਸੁਚੇਤ, ਬਹੁਤ ਸਤਰਕ ਹੋਣ ਦੀ ਲੋੜ ਹੈ, ਕਿਉਂਕਿ ਮਿਲਾਵਟ ਇਸ ਕਦਰ ਤੱਕ ਵੱਧ ਗਈ ਆ ਕਿ ਸੱਚੀ ਰੌਂਗਟੇ ਖੜੇ ਹੋ ਜਾਂਦੇ। ਔਰ ਹੁਣ ਤਿਉਹਾਰਾਂ ਦਾ ਸੀਨ ਆ, ਲੋਕਾਂ ਨੇ ਖੁੱਲ੍ਹ ਕੇ ਸ਼ਾਪਿੰਗ ਕਰਨੀ ਆ ਤੇ ਮਿਲਾਵਟਖੋਰਾਂ ਨੇ ਖੁੱਲ੍ਹ ਕੇ ਮਿਲਾਵਟ ਕਰਨੀ ਆ, ਤਾਂ ਸੁਚੇਤ ਰਹਿਣ ਦੀ ਲੋੜ ਹੈ।